ਕਬੂਤਰ ਛੱਡੇ ਹੋਏ ਨੇ ਬਈ ਡਾਈ ਦੋਏ ਬੱਚੇ ਝਾਲਰ ਟੂਸੇ ਵਾਲੇ, ਕੱਛ ਟੂਸੇ ਵਾਲਾ, ਪੋਟੇ ਟੂਸੇ ਵਾਲਾ, ਰੰਗੀਲੀ ਤੇ ਸਾਤਿਆਂ ਵਾਲਾ, ਛੇ ਛੱਡੇ ਹੋਏ ਨੇ। ਤੁਹਾਨੂੰ ਮੈਂ ਨਿਗਾਹ ਮਰਾ ਦਿੰਦਾ। ਟਾਈਮ ਹੋ ਗਿਆ 6:45 ਤੇ ਛੱਡੇ ਜੱਸੇ, 6:45 ਤੇ ਛੱਡੇ ਤੇ ਟਾਈਮ ਹੋ ਗਿਆ 7:30। ਤੁਹਾਨੂੰ ਦਿਖਾ ਦਿੰਦਾ ਮੈਂ ਇੱਕ ਮਿੰਟ। ਅੱਧੇ ਰਾਹ ਫਿਰਦੇ ਨੇ ਪਰ ਇਹ ਹੋਰ ਨੇ। ਕਬੂਤਰ ਬਹੁਤ ਉੱਡ ਰਹੇ ਨੇ ਪਿੰਡ। ਤੁਹਾਨੂੰ ਦਿਖਾਉਣਾ ਇੱਕ ਮਿੰਟ ਮੈਂ। ਕਿੱਧਰ ਗਏ? ਆ ਆ ਗਿਆ। ਆ ਉੱਡਦਾ ਪੋਟੇ ਟੂਸੇ ਵਾਲਾ, ਆ ਹੋ ਜਾਂਦਾ। ਤੇ ਦੂਜੇ ਆ ਕੱਛ ਟੂਸੇ ਵਾਲਾ ਆ ਫਿਰਦਾ, ਇੱਕ ਆ ਫਿਰਦਾ। ਰੰਗੀਲੀ ਨਹੀਂ ਹਲੇ ਦਿਖੀ ਇੱਧਰ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਇੱਕ ਬੱਚਾ ਆ ਫਿਰਦਾ। ਰੰਗੀਲੀ ਕਿੱਥੇ ਆ? ਆ ਫਿਰਦੀ ਆ ਰੰਗੀਲੀ ਬਾਈ, ਆਹ ਦੇਖੋ। ਹਾਂ, ਬਾਹਲੀ ਘੈਂਟ ਰੰਗੀ ਹੋਈ ਆ, ਸਾਰੀ ਚੜ੍ਹ ਗਏ ਉੱਚੇ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਹਿੰਦੇ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਭਾਊ ਸਿੰਘ ਜੀ ਠੀਕ ਹੈ। ਤੇ ਅੱਜ ਇਹ ਖੁੱਡੇ ਛੱਡਾਂਗੇ ਬਾਈ ਕਬੂਤਰੀਆਂ, ਕਬੂਤਰ ਕਬੂਤਰੀਆਂ। ਹੁਣ ਦੇਖਦੇ ਆ ਕਿਹੜਾ ਅਲੱਗ ਛੱਡਣੇ ਕਿਵੇਂ। ਤੇ ਨੂਰੀ ਖੜੀ ਆ, ਕਿਵੇਂ ਓਕੇ ਰਿਪੋਰਟਾਂ ਨੇ। ਭਾਊ ਮੈਸਾਂ ਦੇ, ਉਹ ਕਾਲਾ ਤੇਲ ਤਾਂ ਨਹੀਂ ਲਾਇਆ ਅੱਜ? ਠੀਕ ਆ। ਭਾਊ ਦੀ ਬਾਡੀ ਦੇਖੋ, ਮੈਂ ਯਾਰ ਜਿੰਮ ਜਾਣ ਦੀ ਲੋੜ ਨਹੀਂ ਇਹਨੂੰ। ਤੇ ਆਹ ਫਿਰਦਾ ਕੱਛ ਟੂਸੇ ਵਾਲਾ, ਆਹ ਫਿਰਦੇ ਆ ਦੋਏ ਬੱਚੇ, ਥਾਪੇ ਮਾਰਦੇ ਆ, ਵੈਰੀ ਗੁੱਡ ਆ, ਦੋਏ ਮਾਰਦੇ ਆ ਥਾਪੇ। ਚਲੋ ਬਾਈ, ਹੁਣ ਚਾਹ ਪਾਣੀ ਪੀ ਲਈਏ, ਠੀਕ ਆ? ਫੇਰ ਕਰਨੇ ਆ ਅੱਜ ਇੱਕ ਦੋ ਕੰਮ, ਬਾਅਦ ਚ ਕਰਦੇ ਆ। ਨੂਰੀ ਨੂੰ ਲਾਗੇ ਬਈ ਨਲਾਉਣ। ਤਾਰੂ ਸਿੰਘ ਕਿੱਥੇ ਗਿਆ? ਠੀਕ ਆ, ਠੀਕ ਆ। ਵੀਰੇ, ਅੱਜ ਛੱਡੀਏ ਉਹ?
ਪਹਿਲਾਂ ਸਫਾਈ ਕਰਕੇ ਵਿੱਚ ਮਿੱਟੀ ਪਾਉਣੀ ਆ, ਹੋਰ ਤੇ ਉੱਪਰ ਮਿੱਟੀ ਪਾਉਣੀ ਆ।
ਠੀਕ ਆ। ਕਬੂਤਰ ਤਾਂ ਗਏ ਉੱਚੇ ਬਾਈ, ਲੈ ਫੇੜੇ ਫਿਰਦੀ ਆ, ਡਾਰੇ ਫਿਰਦੀ ਆ, ਲੈ। ਓਕੇ ਰਿਪੋਰਟਾਂ।
ਆਪਾਂ ਹਰੀ ਲਾਲ ਕੱਛ ਵਾਲੀ ਕੱਢੀ ਆ ਥੱਲੇ ਤੋਂ?
ਨਾ, ਉਹ ਪਤਾ ਨਹੀਂ ਕਿਹਦੀ ਆ, ਸੇਮ ਰੰਗ ਆ।
ਸੇਮ ਆਪਣੇ ਵਰਗੀ ਰੰਗ ਆ।
ਤੇ ਆ ਫੌੜਾ ਚੱਕ ਵੀਰੇ, ਦੇਖਦਾ ਗਿਆ ਇਹ। ਪਾਣੀ ਵਾਲਾ ਫੀਡਰ ਕੱਢ ਦੇ। ਬਾਈ, ਹਵਾ ਨੇ ਬਹੁਤ ਕੰਮ ਖਰਾਬ ਕਰਿਆ ਹੈ ਯਾਰ। ਆਹ ਫਿਰਦਾ ਪੋਟੇ ਟੂਸੇ ਵਾਲਾ, ਆਹ ਫਿਰਦੇ ਨੇ ਦੋ, ਇੱਕ ਆਹ ਆਉਂਦਾ ਹੈ। ਤੇ ਥੱਲੇਲੇ ਖੁੱਡੇ ਦੀ ਕਰਤੀ ਸਫਾਈ, ਆ ਮੁਰਗਿਆਂ ਵਾਲਾ ਕੱਢਤਾ, ਚੂਚੇ ਚਾਚਿਆਂ ਵਾਲਾ ਸਮਾਨ ਜਿਹਾ। ਇਹ 'ਚ ਕਰਾਂਗੇ ਅੱਜ ਬੰਦ ਕਬੂਤਰ। ਜਾਡੀ, ਇਹ ਕਬੂਤਰ ਕਰ ਦਿੰਦੇ ਨੇ ਲੈ ਇਹਦੇ।
ਠੀਕ ਹੈ ਜੀ।
ਹਵਾ ਦੇਖ ਲਓ। ਲਓ ਮਿੱਤਰੋ, ਓਕੇ ਰਿਪੋਰਟਾਂ ਨੇ ਤੇ ਮਿੱਟੀ ਮੁੱਟੀ ਪਾ ਕੇ ਐਨ ਵਧੀਆ ਪਾਣੀ ਦਿੱਤਾ ਛਿੜਕ, ਥੋੜ੍ਹਾ ਠੰਡਾ ਜਿਹਾ ਹੋ ਜਾਊਗਾ, ਠੀਕ ਆ। ਤੇ ਉਹਦੇ ਬਾਅਦ ਦੁਪਹਿਰ ਜੇ ਨੂੰ ਕਰਾਂਗੇ ਕਬੂਤਰ ਬੰਦ। ਨੂਰੀ ਦੇ ਮੂੰਹ ਤੇ ਸ਼ੈਂਪੂ ਲਾਉਣਾ ਬਹੁਤ ਔਖਾ ਬਾਈ, ਸ਼ੈਂਪੂ ਲਾਉਣਾ ਸੌਖਾ, ਪਾਣੀ ਲਾਉਣਾ ਬਹੁਤ ਔਖਾ। ਤੇ ਕਬੂਤਰ ਤੁਹਾਨੂੰ ਦਿਖਾ ਦਾਂ, ਹਵਾ ਉੱਕਣੇ ਚੱਲਦੀ ਹੈ। ਕਬੂਤਰ ਆ ਫਿਰਦੇ ਨੇ ਸਾਰੇ, ਤਿੰਨੇ ਆ ਫਿਰਦੇ ਆ, ਚੌਥਾ ਆ ਫਿਰਦਾ ਤੇ ਦੋ ਇੱਧਰ ਪਿੰਡ 'ਚ ਫਿਰਦੇ ਨੇ। ਆ ਗਿਆ, ਆ ਗਿਆ ਦੂਜਾ ਵੀ। ਪੰਜ ਹੋ ਗਏ, ਛੇਵੀਂ ਰੰਗੀਲੀ ਆਪਣੀ ਇੱਧਰ ਫਿਰਦੀ ਹੈ। ਤੇ ਚਲੋ ਹੁਣ ਦੇਖਦੇ ਹਾਂ ਅੰਦਰ ਮਾੜਾ ਮੋਟਾ ਕੰਮ ਕਾਰ ਜਿਹਾ ਕਰਨਾ, ਫੇਰ ਮਿਲਦੇ ਹਾਂ। ਹੁਣ ਚੱਲੇ ਬਾਈ ਆਪਾਂ ਕੋਠੇ ਤੇ ਨੂੰ, ਜਾ ਰਹੇ ਹਾਂ ਕੋਠੇ ਤੇ, ਪਹੁੰਚ ਗਏ। ਕਬੂਤਰ ਬੰਦ ਕਰੇ ਹੋਏ ਆ ਤੇ ਪਾਉਣੇ ਆ ਬਦਾਮ ਬਦੂਮ ਉਹਨਾਂ ਨੂੰ। ਮੈਂ ਚੀਰ ਰਿਹਾ ਬਈ ਬਦਾਮ ਤੇ ਜੱਸਾ ਉਡਾ ਰਿਹਾ ਬੱਚੇ। ਜੱਸੇ ਉਡਾ ਦੇ ਬਈ। ਕਾਲੀ ਕੱਛ, ਹਰੀ ਟੌਰੀ, ਗੁਲਾਬੀ ਕੱਛ, ਹਰਾ ਟੂਸਾ। ਤੇ ਦੋ ਆਹ ਚਲੇ ਗਏ, ਦੋ ਪਹਿਲਾਂ ਉਡਾਤੇ ਤੇ ਝਾਲਰਾਂ ਵਾਲੇ ਦੋਏ। ਇਹ ਆਹ ਦੇਖੋ, ਬੱਚੇ ਆ ਲੰਘ ਗਏ ਤੇ ਹੋਰ ਕੱਢਦਾ, ਨਵੇਂ ਬੱਚੇ ਕੱਢਣੇ ਅੱਜ। ਨਵੇਂ ਬੱਚੇ ਹੀ ਕੱਢੀਂ ਦੋਏ ਉਹ ਫੇਰ ਹੋਰ। ਆ ਕਿਸੇ ਨੇ ਹੋਰ ਉਡਾਤਾ ਹੁਣ ਲੈ। ਬੱਚੇ ਆ ਆਉਂਦੇ ਨੇ, ਆਹ ਦੋਏ ਹਰੀਆਂ ਕੱਛਾਂ ਵਾਲਾ ਬੱਚਾ ਤੇ ਗੁਲਾਬੀ ਕੱਛ ਦਾ ਚੱਬ। ਚੱਲ ਵੀ ਚੱਲ, ਹੋ ਜਾ ਕਾਇਮ। ਇਹਨਾਂ ਨੂੰ ਜਾ ਉੜਨ ਦੇ ਹਲੇ ਚਾਰਾਂ ਨੂੰ। ਚੱਲ ਵੀ ਚੱਲ। ਚਲੋ ਵੀ ਓਕੇ ਰਿਪੋਰਟਾਂ ਨੇ। ਬਲਰ ਹੋ ਗਿਆ, ਬਸ ਠੀਕ ਆ। ਤੇ ਮੈਂ ਇੰਨੇ ਬਦਾਮ ਬਦੂਮ ਚੀਰ ਲਾਂ, ਪਾ ਦਈਏ ਕਬੂਤਰਾਂ ਨੂੰ। ਲਓ ਵੀ ਮਿੱਤਰ, ਹੁਣ ਜਿਹੜਾ ਕੱਲ੍ਹ ਨੂੰ ਕਬੂਤਰ ਛੱਡਣਾ, ਇਹਨੂੰ ਆਪਾਂ ਪਾਣੀ ਪੂਣੀ ਲਾ ਦਈਏ ਤੇ ਕਿਉਂਕਿ ਸਾਫ਼ ਜਿਹਾ ਹੋ ਜਾਊਗਾ। ਯਾਰ ਸਰਿੰਜਾਂ ਵੀ ਨਾ ਟਾਈਟ ਹੋਈਆਂ ਪਈਆਂ ਤੇ ਕਿਉਂਕਿ ਧੁੱਪ ਕਰਕੇ। ਉਸ ਲੈ ਬਈ ਭਰ ਲਿਆ ਪਾਣੀ ਹੁਣ ਆਪਾਂ ਨੇ। ਇੱਧਰ ਵੀ ਸਾਲਿਆ ਦਿਖਾ ਦੇ, ਹੁਣ ਉੱਧਰ ਦਿਖਾ। ਇਹ ਕੈਮਰਾਮੈਨ ਬਾਈ ਫੁੱਦੂ ਆ ਸਾਡਾ ਅੱਜ। ਹਾਂ, ਤੇ ਚਲੋ ਪਾਣੀ ਦੇ ਦਿੰਦੇ ਇਹਨੂੰ 30 ਕੁ ml, ਰਾਤੋਂ ਰਾਤ ਹੋ ਜਾਊਗਾ ਸਾਫ਼ ਇਹ। ਚੱਲ ਵੀ ਚੱਲ ਚੋਬਰਾ, ਉਹ ਤੇਰੀ। ਓਕੇ ਰਿਪੋਰਟ ਹੈ, ਠੀਕ ਹੈ। ਇੱਕ ਬੱਚਾ ਆ ਜਾਂਦਾ ਬਈ, ਇੱਕ ਉਹ ਜਾਂਦਾ, ਦੇਖੋ ਕਿੱਧਰ ਮੂੰਹ ਕਰਿਆ ਉਹਨੇ, ਉਹ ਜਾਂਦਾ। ਤੇ ਦੂਜੇ ਇੱਕ ਆ ਆ ਗਿਆ ਹਰੀਆਂ ਕੱਛਾਂ ਵਾਲਾ। ਦੂਜੇ ਕਿੱਥੇ ਗਏ? ਇੱਕ ਮਿੰਟ, ਤੁਹਾਨੂੰ ਦੂਜੇ ਵੀ ਦਿਖਾ ਦੇਵਾਂ। ਪੋਟੇ ਟੂਸੇ ਵਾਲਾ ਆ ਆਉਂਦਾ, ਆਹ ਦੇਖੋ, ਪੋਟੇ ਟੂਸੇ ਵਾਲਾ ਆ ਗਿਆ ਤੇ ਕਾਲੀ ਕੱਛ ਤੇ ਹਰੀ ਪੂੰਛ ਵਾਲਾ ਆ ਆਉਂਦਾ। ਇੱਕ ਤਾਂ ਸਾਲਾ ਧੁੰਦਲਾ ਜਿਹਾ ਹੋ ਜਾਂਦਾ। ਜੱਸੂ ਪਿਲਾ ਰਿਹਾ ਕਬੂਤਰਾਂ ਨੂੰ ਪਾਣੀ ਜਿਨ੍ਹਾਂ ਨੇ ਬਦਾਮ ਖਾਧਾ। ਤੇ ਨਵੇਂ ਬੱਚੇ ਹੋਰ ਵੀ ਕੱਢਦੇ ਆ ਆਪਾਂ। ਆ ਗਏ ਵੀ ਬੱਚੇ, ਢਾਂਗੀ ਕਰਤੀ ਦੀ ਖੜੀ, ਕਿਉਂਕਿ ਆਪਾਂ ਛੋਟੇ ਬੱਚੇ ਕੱਢਣ ਲੱਗੇ ਆ। ਇੱਕ ਤਾਂ ਕਲਸਿਰਾ ਜਿਹਾ ਕੱਢਦੇ, ਉਹ ਜਿਹੜਾ ਕਲਸਿਰਾ ਭੂਰੇ ਜਿਹੇ ਸਿਰ ਵਾਲਾ ਦੋਏ ਭਾਈ, ਕਲਸਿਰਾ ਕੱਢਦੇ ਉਹ ਚੋਂ। ਇੱਕ ਗੁਲਾਬੀ ਕੱਛ ਵਾਲਾ ਕਲਕਾਂਤਾ ਪੁਰਾਣਾ, ਇੱਕ ਕਾਲੇ ਪੋਟੇ ਵਾਲਾ ਨਵਾਂ। ਆ ਬੱਚਾ ਫਿਰਦਾ ਹਰੇ। ਆ ਜਾ, ਆ ਜਾ, ਆ ਜਾ, ਆ ਜਾ। ਇੱਕ ਆਹ ਪੱਠਾ ਬੈਠਾ ਹਰੀਆਂ ਕੱਛਾਂ ਦਾ।
ਗੁਲਾਬੀ ਟੌਲੀ ਵਾਲੇ ਦੀ ਕੱਢਣਾ ਹੀ।
ਉਹ ਸਾਲਾ ਉੱਡਦਾ ਤਾਂ ਹੈ ਨਹੀਂ ਯਾਰ। ਵਾਹ, ਉਹ ਤੇਰੇ ਕਿਹਾ ਕਿਹੜਾ
ਆਹੀ ਕਹੀ ਤੁਸੀਂ।
ਕਦ ਮੈਂ ਕਿਹਾ ਗੁਲਾਬੀ ਕੱਛ ਵਾਲਾ ਪੁਰਾਣਾ ਕਲਕਾਂਤਾ ਗਿਆ।
ਗੁਲਾਬੀ ਕੱਛ ਵਾਲਾ ਲਾ।
ਕਲਕਾਂਤਾ ਇਹ
ਪੁਰਾਣਾ ਗੱਲ ਕਰਨ ਤਾਂ ਕਿਹੜੇ ਗੁਲਾਬੀ ਕੱਛ ਵਾਲੇ?
ਜਿਹਦੀ ਕਲੀ ਝੜਨੇ ਤੇ ਰਹਿੰਦੀ ਹੈ ਵੀਰੇ।
ਅੱਛਾ, ਉਧਰਲਾ। ਤੁਸੀਂ ਆਏ ਕਰੋ ਨਹੀਂ।
ਲੈ ਕਹਿੰਦਾ ਤੁਸੀਂ ਆਏ ਕਹੋ। ਚੱਲ ਬਈ ਉੱਪਰ ਚੱਲ, ਉੜੇ ਗਿਆ, ਉੜ ਫਿਰ। ਕਾਲੇ ਬੂਟੇ ਵਾਲਾ ਕੱਢ ਲਾ ਹੁਣ ਇਹਨੂੰ ਅੰਦਰ ਬਾਹਰ, ਇਹਨੂੰ ਵੀ ਬਾਹਰੇ ਕੱਢ ਦੇ ਸਾਲੇ ਨੂੰ, ਉਹਨੂੰ ਦਾਣੇ ਚੁੱਕ ਲੈਣ ਦੇ। ਆ ਬਈ ਅੱਜ ਕਬੂਤਰ ਦਾ ਬੜਾ ਜ਼ੋਰ ਲੱਗਿਆ ਹਰੇ ਗੁਲਾਬੀ ਸਾਤੇ ਵਾਲੇ ਦਾ। ਉਹ ਦੇਖੋ ਕਿੱਥੇ ਵੜਦਾ, ਉਹ ਦੇਖੋ ਡੱਬੇ 'ਚ। ਹਾਲਤ ਉਹਦੀ ਗੰਭੀਰ ਆ, ਪਾਣੀ ਪਿਲਾਇਆ ਉਹਨੂੰ, ਪਾਣੀ ਪੂਣੀ ਕੱਢਦੇ ਆ ਉਹਦਾ, ਕੋਈ ਚੱਕਰ ਨਹੀਂ, ਕਰਦੇ ਆ ਸੈੱਟ ਉਹਨੂੰ। ਲਓ ਵੀ ਇਹ ਨਵਾਂ ਬੱਚਾ ਫੇਰ ਕੱਲ੍ਹ ਵਾਲਾ ਛੱਡ ਦਈਏ, ਕਾਲੇ ਬੋਟੇ ਵਾਲਾ। ਇਹ ਛੱਡਿਆ ਤਾਂ ਦੇਖਦਾ ਕਿਵੇਂ ਆ।
ਮੈਂ ਛੱਡੀ ਦੇ ਬਿਠਾਇਆ ਤੇ।
ਲੈ ਆਏਂ ਛੱਡੀਦਾ ਹੁੰਦਾ, ਮਾਰ ਸਾਲੇ ਨੂੰ ਜ਼ੋਰ ਨਾਲ। ਆ ਕਬਾੜ ਕੱਢਤਾ ਸਾਲਾ, ਡਾ ਉਹਨੂੰ ਹੁਣ। ਬੈਠ ਲੈਣ ਦੇ ਹੁਣ 2 ਮਿੰਟ।
ਲੈ, ਇਹਦੇ ਡੰਡਾ ਫੇਰ ਸਾਲੇ ਦੇ। ਇਹਨਾਂ ਦਾ ਹੀ ਭਾਈ ਆ ਇਹ ਗੁਲਾਬੀ ਕੱਛਾਂ ਵਾਲਿਆਂ ਦਾ।
ਟੌਰੀ ਵਾਲੇ ਦਾ, ਹਰੀ ਟੌਰੀ ਵਾਲੇ।
ਕੋਈ ਨਹੀਂ, ਚੱਲ ਇਹਨੂੰ ਕਰਦੇ ਆ ਇਲਾਜ ਇਹਨਾਂ ਦਾ।
ਲਾ
ਡਾ ਦੇ। ਚਲੋ ਵੀ ਚਲੋ। ਹਾਂ, ਚੱਲ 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 ਸਾਲਾ ਲੇਲਾ, ਜਿਹਨੇ ਉੜਨਾ ਹੁੰਦਾ ਬਣ ਗਿਆ ਨਾ ਫਿਰ ਕੀ ਕਾਲੇ ਪੋਟੇ ਵਾਲਾ। ਆ ਸਾਲਾ ਰਾਸਣ ਖਾਣਾ ਲੈ ਭੈਣ ਚੋ, ਲੈ ਲੈ। ਹੋਰ ਕੋਈ ਨੀਵੀਂ ਜਗ੍ਹਾ ਨਹੀਂ ਕੋਠੇ ਤੋਂ ਤੈਨੂੰ ਮਿਲੀ? ਬਿਠਾ ਲਾ ਯਾਰ ਇਹਨੂੰ ਸਾਲੇ ਨੂੰ, ਗੰਦ ਨੂੰ ਕਰਦੇ ਨੂੰ ਬੰਦ। ਉਹ ਤਾਂ ਚੜ ਗਿਆ ਬਈ ਬੱਚਾ। ਆਹ ਦੇਖੋ ਕਾਲੇ ਪੋਟੇ ਵਾਲਾ। ਦੂਜਾ ਕਲ ਸਿਰਾ ਵੀ ਦੇਖ ਲਓ। ਆਹ ਦੇਖੋ, ਇਹ ਵੀ ਬਿਲਕੁਲ ਫਰੈਸ਼ ਬੱਚਾ। ਆਹ ਦੇਖੋ, ਆ ਜਾਂਦਾ। ਚੱਲ ਲਾ ਦੇ ਟਾਂਗੀ, ਲਾ ਦੇ। ਲਓ ਵੀ ਮਿੱਤਰੋ, ਬਾਕੀ ਦਾ ਕੰਮ ਨਿਬੜਿਆ। ਦੋ ਕਬੂਤਰ ਔੜਦੇ ਨੇ, ਇੱਕ ਪੋਟੇ ਵਾਲਾ ਬੱਚਾ ਛੋਟਾ ਉਹ ਉਧਰ ਕੋਠੀ ਤੇ ਬੈਠ ਗਿਆ। ਸਿਰਫ ਉਹਦੇ ਕਰਕੇ ਬੈਠੇ ਆ। ਹਨੇਰਾ ਫੇਰ ਅੱਜ ਹੋਣ ਨੂੰ ਤਿਆਰ ਹੈ। 7:18 ਹੋ ਗਏ। ਚਲੋ ਕੋਈ ਨਹੀਂ, ਦੇਖਦੇ ਆ ਹੁਣ ਕਦ ਆਉਂਦਾ। ਬਾਈ ਆ ਗਿਆ ਬੱਚਾ ਢਾਂਗੀ ਤੇ। ਬਹੁਤ ਲੇਟ ਕਰਾਤੇ ਬੱਚੇ ਨੇ, 7:28 ਹੋ ਗਏ। ਚਲੋ ਕੋਈ ਨਹੀਂ, ਆ ਗਿਆ ਪਰ ਹੌਲੀ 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 ਜੱਸੇ। ਬਹਿ ਗਏ, ਬਹਿ ਗਏ, ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਭੈਣ ਚੌਰਾ ਸਾਲਾ ਆਪ ਬੈਠ ਗਿਆ। ਉਹ ਆ ਬਹਿ ਗਿਆ, ਬਹਿ ਗਿਆ, ਬਹਿ ਗਿਆ। ਚੱਲ ਵਧੀਆ ਵਧੀਆ, ਬਹਿ ਗਿਆ, ਬਹਿ ਗਿਆ। ਉਹਨੂੰ ਲਿਆ ਹੁਣ ਸਾਲੇ ਨੂੰ। ਨਾਲੇ ਬੜਾ ਕਬੂਤਰ ਹੈ। ਆਹਾ ਹਾ ਹਾ, ਬੱਚਾ ਗਿਆ ਬਾਈ ਆਪੇ ਅੰਦਰ, ਉਹਦਾ ਹੀ ਖਤਰਾ ਤਾ। ਚਲੋ ਬਾਕੀ ਕਰ ਦਈਏ ਬਾਈ। ਆ ਵੀ ਗਿਆ ਅੰਦਰ, ਇਹ ਉੜ ਗਿਆ। ਕੋਈ ਨਹੀਂ, ਕਰਦੇ ਆ, ਕਰਦੇ ਆ ਤੁਹਾਨੂੰ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਕਰਦੇ ਬੰਦ ਜੱਸੇ, ਇਹਨੂੰ ਤਾਰ ਦੇ ਛਤਰੀ ਨੂੰ। ਨਾਲੇ ਬੜਾ ਕਬੂਤਰ ਹੈ, ਸਭ ਨੂੰ ਹੈਰਾਨ ਕਰਦਾ ਸਾਲਾ ਇਹ। ਚੱਲ ਹੁਣ ਹੋ ਜਾਣਗੇ ਅੰਦਰ। ਚਲੋ ਬਾਈ, ਸਵੇਰੇ ਕਰਦੇ ਆ ਕੰਟੀਨਿਊ ਵਲੌਗ ਨੂੰ।
ਲਿਬੜਦੇ ਹੀ ਉੱਪਰ ਥੱਲੇ ਕਰਾਂਗੇ, ਫੇਰ ਇਹਨਾਂ ਨੇ ਬਿੱਠਾ ਮਾਰ ਕੇ ਥੱਲੇ ਲਪੇਟ ਦੇਣੇ।
ਹੈਂ, ਚਲੋ ਬਲੌਗ ਕਰਦੇ ਆ ਵੀ ਕੰਟੀਨਿਊ। ਅੱਜ ਲਾਉਣੀ ਆਪਾਂ ਡਾਊਂਟਰ ਪਲੱਸ ਇਹਨਾਂ ਨੂੰ ਸਾਰਿਆਂ ਨੂੰ ਲਾ ਦੇਣੀ ਇੱਕ ਕਬੂਤਰ। ਵੀਰੇ ਇੱਧਰ 15 ਨੇ, ਇੱਧਰ ਗਿਣ ਲਾ ਕਿੰਨੇ, ਦੋ ਆ ਨੇ 17। ਇੱਧਰ ਦੇਖ ਲੈ, ਤੇ ਚੀਨੀ ਘੋਲੀ ਪਈ ਆ, ਚੀਨੀ ਕਿੱਥੇ ਰੱਖਤੀ? ਆਹ ਪਈ ਆ ਚੀਨੀ ਘੋਲੀ। ਚੀਨੀ ਦਿੰਨੇ ਆ ਪਹਿਲਾਂ ਇਹਨਾਂ ਨੂੰ।
30 ਬਾ ਠੀਕ ਆ, ਅੱਧੀ ਗੋਲੀ ਲੱਗੂਗੀ ਜੀ।
ਅੱਧੀ ਗੋਲੀ ਲਾ ਦਿੰਨੇ ਆ।
ਅੱਧੀ ਗੋਲੀ ਪੂਰੀ ਲੱਗੂਗੀ, 30 ਕਬੂਤਰ ਨੇ।
ਠੀਕ, ਗੋਲੀ ਤੈਨੂੰ ਫੜਾਤੀ?
ਮੈਨੂੰ ਨਹੀਂ ਫੜਾਈ ਜੀ।
ਮੇਰੇ ਕੋਲੇ ਆ। ਆਹ ਹੈ ਵੀ ਡਾਂਟਰ ਪਲੱਸ। ਅੱਧੀ ਗੋਲੀ ਘੋਲਾਂਗੇ 30 ਕਬੂਤਰਾਂ ਨੂੰ, ਕਿਉਂਕਿ ਚੱਲ ਬਹੁਤ ਤੇਜ਼ ਹੈ ਇਹ ਗੋਲੀ, ਬੱਚਿਆਂ ਨੂੰ ਥੋੜੀ ਲੱਗ ਜੂਗੀ। ਲਓ ਵੀ 10 ਸਰਿੰਜਾਂ ਪਾ ਲਈਆਂ, ਅੱਧੀ ਗੋਲੀ ਪਾ ਲਈ। 10 ਸਰਿੰਜਾਂ ਹੋ ਗਈਆਂ 30 ਕਬੂਤਰਾਂ ਦੀਆਂ 20-20 ml, ਕਿਉਂਕਿ 60 ml ਦੀ ਸਰੰਜ ਹੈ। ਲੱਗ ਗਈ ਘੋਲਣ, ਹੱਡੀ ਜੀ ਵਰਗੀ ਹੁੰਦੀ ਹੈ ਨਾ।
ਹਾਂ ਜੀ।
ਨਾ ਨਾ ਛੇੜ ਨਾ ਵੀਰੇ, ਘੁਲ ਗਈ, ਘੁਲ ਗਈ।
ਜੇ ਆਪਾਂ
ਉਹ ਬਾਈ 20 ml ਭਰ ਲਿਆ। ਪਹਿਲੇ ਕਬੂਤਰ ਨੂੰ ਲਾਉਣੇ, ਪਹਿਲਾਂ ਬੱਚੇ ਨੂੰ ਹੀ ਲਾਉਣੇ ਆ। ਦਈਏ ਇਹਨੂੰ ਰੈਸ਼ ਤਾਂ ਨਹੀਂ। ਆਓ ਵੀ ਉਧਰਲੇ ਖੁੱਡੇ ਵਾਲਿਆਂ ਨੂੰ ਦਿੱਤੀ ਗਈ ਦਵਾਈ 13-14 ਨੂੰ, ਬਾਕੀ ਇੱਧਰਲੇ ਹੁਣ ਫੜ ਰਹੇ ਆ। ਖੜ ਜਾ, ਐਂ ਕਰਕੇ ਵੀਰੇ ਥੰਬਨੇਲ ਜਿਹਾ ਖਿੱਚ ਲਾਂਗੇ ਫੋਟੋ। ਇੱਧਰ ਦੇਖੋ ਓਏ ਸਾਲਿਓ, ਹਾਂ ਓਕੇ ਆ। ਸਾਰੇ ਕਬੂਤਰਾਂ ਨੂੰ ਲੱਗ ਗਈ ਵੀ ਦਵਾਈ। ਹੁਣ ਦੇਖਦੇ ਆ ਕਦ ਕੁ ਮਾਰਦੇ ਆ, ਪ੍ਰੈਸ਼ਰ ਪੈਂਦਾ ਇਹਨਾਂ ਨੂੰ। ਲੱਗੂ ਹਲੇ ਅੱਧਾ ਘੰਟਾ। ਦਵਾਈ ਦਵੂਈ ਦੇ ਕੇ ਆ ਗਏ ਸੀ ਬਾਈ ਆਪਾਂ ਨੀਚੇ, ਤੇ ਇੱਕ ਕਬੂਤਰ ਬੈਠਾ ਆਪਣੇ ਨਵਾਂ ਕਿਸੇ ਦਾ ਆਇਆ ਹੋਇਆ, ਉਹ ਦੇਖੋ ਆਹ ਬੈਠਾ। ਸਾਲਾ ਬਲਰ ਜਗ੍ਹਾ ਤੇ ਹੋ ਗਿਆ ਇਹ। ਆਹ ਬੈਠਾ, ਇਹਨੂੰ ਕਰਦੇ ਆ ਟਰਾਈ ਫੜਨ ਦੀ ਫਿਰ। ਆਹ ਉੜ ਗਿਆ ਬਾਈ ਜਿਹੜਾ ਕਬੂਤਰ ਕਿਸੇ ਦਾ ਤਾਂ ਉਹ ਚਲੇ ਗਿਆ। ਚਲੋ ਕੋਈ ਨਹੀਂ, ਫੇਰ ਸਹੀ। ਖੜ ਜੋ, ਕੈਮਰਾ ਧੁੰਦਲਾ ਜਿਹਾ ਲੱਗਦਾ। ਹੁਣ ਰਿਜ਼ਲਟ ਦੇਖ ਲਈਏ ਦਵਾਈ ਦਾ। ਓਹੋ, ਚਾਬੀ ਆ ਉਹ ਚ ਚੱਕ
ਹੈਗੀ ਨਹੀਂ
ਨਾ, ਥੱਲੇ ਥੱਲੇ ਮੇਜ਼ ਤੇ ਪਈ ਆ, ਥੱਲੇ ਆ ਆਹੀ ਮੰਜ਼ਿਲ ਤੇ। ਲਓ ਵੀ ਮਿੱਤਰੋ, ਡਾਂਟਰ ਪਲੱਸ ਦੀ ਤੁਹਾਨੂੰ ਰਿਜ਼ਲਟ ਦਿਖਾਉਣੇ ਆ। ਸਾਰੇ ਕਬੂਤਰਾਂ ਨੇ ਦੇ ਜੂਨ ਲੈ ਜੂਨ, ਠੀਕ ਹੈ। ਇਹਨੂੰ ਖੜ ਜਾ ਇੱਕ ਮਿੰਟ, ਆਹ ਸਮਾਨ ਬਾਹਰ ਕੱਢ ਪਹਿਲਾਂ, ਆਹ ਮੇਜ਼ ਬਾਹਰ ਕੱਢ, ਆਹ ਮੈਟ ਮੂਟ ਆਹ ਜੁਗਾੜ ਚੱਕ ਇੱਥੋਂ ਜੱਸੇ, ਦਾਣੇ ਦੂਣੇ, ਕਿਉਂਕਿ ਇਹਨਾਂ ਨੇ ਬਾਹਰ ਨਿਕਲਣ ਲਵੇੜਨਗੇ ਸਾਰਾ ਕੁਝ। ਖੜ ਜਾ ਬਈ ਇੱਕ ਮਿੰਟ, ਜਾਲ ਜੂਲ ਦੀ ਸਫਾਈ ਕਰ ਲਈਏ ਪਹਿਲਾਂ। ਚਲੋ ਮਿੱਤਰੋ, ਚੱਕਦਾ ਸਾਰਾ ਸਮਾਨ ਸਮੂਨ ਇੱਥੋਂ, ਪਾਣੀ ਧਰਤਾ, ਪਾਣੀ ਪੀ ਲੈਣਗੇ, ਫੇਰ ਪਾਉਣੇ ਆ ਦਾਣੇ। ਇੱਕ ਮਿੰਟ, ਆ ਜਾਓ ਵੀ ਪੁੱਤਰੋ, ਚਲੋ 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 ਚਲੋ। ਤਾਂ ਹੀ ਬਾਈ ਕਈ ਕਬੂਤਰਾਂ ਤੇ ਉੜ ਨਹੀਂ ਤਾਂ ਹੁੰਦਾ। ਉਹ ਦੇਖਣੇ ਆ ਸੈੱਟਾਂ ਜੈਸੇ ਸਾਰਿਆਂ ਤੇ ਨਿਗਾਹ ਮਾਰ ਲਾ। ਆ ਦੇਖੋ ਪਾਣੀ ਨੂੰ ਕਿਵੇਂ ਤਰਸੇ ਪਏ ਨੇ। ਉਹ ਗਏ ਬਾਈ ਪਾਣੀ ਤੇ, ਕਿਉਂਕਿ ਪਾਣੀ ਪੂਣੀ ਚੱਕ ਲਿਆ ਇਹਨਾਂ ਨੇ, ਓਕੇ ਰਿਪੋਰਟਾਂ ਨੇ। ਇਹਨਾਂ ਨੂੰ ਵੀ ਖੋਲ ਦਿੰਦੇ। ਰਿਜ਼ਲਟ ਤੁਹਾਨੂੰ ਦਿਖਾਉਣਾ, ਰਿਜ਼ਲਟ ਬਾਈ ਬਾਹਲਾ ਕੈੜਾ ਆਇਆ।
ਚਲੋ ਜੀ, ਦੇਖੋ ਪਾਣੀ ਤੈਨੂੰ ਕਿਵੇਂ ਟੁੱਟ ਕੇ ਗਏ ਨੇ। ਚੱਲ ਉਧਰ ਨੂੰ।
ਹੋ ਰਹਿ ਗਿਆ ਗੱਲ।
ਇੱਕੋ ਰਹਿ ਗਿਆ ਨਾ। ਦੇਖੋ ਤਾਂ। ਚੱਲ ਸਾਲਿਆ ਨਿਕਲ ਜਾ। ਚਾਰ ਪੀ ਲੈਣ ਦੋ ਇਹਨੂੰ, ਹੋ ਜਾਣ ਦੋ ਸੈੱਟ। ਦੇਖੋ ਬਾਈ, ਪਹਿਲਾਂ ਛੋਟਾ ਰਿਜ਼ਲਟ ਦਿਖਾਉਣਾ ਤੁਹਾਨੂੰ। ਆਹ ਦੇਖ ਗਿਆ, ਉਹ ਦੇਖੋ ਫਿਰ, ਬੱਲੇ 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 ਬੱਲੇ, ਦੇਖੋ ਗੁੱਛੇ, ਆਹ ਦੇਖੋ, ਬੱਲੇ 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 ਜੱਸੇ।
ਤਾਂ ਹੀ ਉੜਦੇ।
ਓ ਹੋ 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 ਹੋ, ਥੱਲੇ ਵਾਲਿਆਂ ਦੇ ਵੀ ਦੇਖ ਲਈਏ।
ਬਾਈ ਦਾਣੇ ਤਿਆਰ ਕਰ ਵੀਰੇ ਜੀ, ਖੋਲ ਕੇ।
ਨਾ ਪਾਣੀ ਉਹ ਦਿੱਤਾ।
ਹਾਂ, ਠੀਕ ਹੈ।
ਬੱਲੇ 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 ਵੀਰੇ ਗੁੱਛੇ, ਆਹ ਉਹਦੇ ਥੱਲੇ ਵੀ ਗੁੱਛੇ ਹੀ ਗੁੱਛੇ ਨੇ ਸਾਲੇ।
ਕੀ ਪਤਾ। ਬਾਈ ਹਲੇ ਪਾਣੀ ਆਇਆ ਨਹੀਂ ਦੀ ਬੁਲਾਉਣਾ ਆਪਾਂ ਨੇ।
ਉਹ ਵੀਰੇ ਮੈਨੂੰ ਪਤਾ ਹੈ, ਪਾਣੀ ਚੱਕ ਲਿਆ ਤਾਂ ਚੈੱਕ ਕਰ ਲਏ ਸਾਰੇ।
ਉੱਕਣਾ ਨਹੀਂ।
ਲਓ ਵੀ ਹੁਣ ਦੇਣ ਲੱਗੇ ਆਪਾਂ ਖੱਟੀ ਲੱਸੀ ਇਹਨਾਂ ਨੂੰ, ਕਿਉਂਕਿ ਅੰਦਰ ਸੈੱਟ ਹੋ ਜਵੇ ਮਾੜਾ ਜਿਹਾ। ਲੰਘ ਗਏ, ਹੁਣ ਤਾਂ ਬਹੁਤ ਟਾਈਮ ਲੰਘ ਗਿਆ। ਖੱਟੀ ਲੱਸੀ ਕਰ ਰਹੇ ਆ ਬਸ, ਓਕੇ ਰਿਪੋਰਟਾਂ ਹੁਣ ਦਿੰਨੇ ਆ ਇਹਨਾਂ ਨੂੰ। ਇਹ ਵੀ 20 20 ml ਦੇ ਦਈਏ?
ਇਹ ਥੋੜੀ ਜਿਹੀ ਵੱਧ ਦੇਵਾਂਗੇ।
30 30 ਦੇ ਦਾਂਗੇ।
ਹਾਂ, ਫਿਰ ਪਾਣੀ ਜਮੀ ਬਿੱਠਾਂ ਮਾਰ ਕੇ ਬਾਹਰ ਕੱਢ ਦੇਣਗੀਆਂ ਜਿਹੜੇ ਮਰੀਆਂ ਹੋਈਆਂ ਅੰਦਰ ਹੋਣਗੀਆਂ।
ਠੀਕ ਠੀਕ ਆ। ਆਓ ਵੀ ਡੋਲੀ ਵੀ ਕਰਤੀ ਪਰੇ। ਆਹ ਦੇਖੋ, ਬੱਲੇ ਬੱਲੇ ਬੱਲੇ।
ਆਹ ਦੇਖੋ ਸੁੱਕ ਗਈਆਂ ਸਾਰੀਆਂ।
ਆਹ ਸੁੱਕ ਗਈਆਂ, ਆਹ ਦੇ ਪਈ,
ਆਹ ਦੇਖੋ ਕਿੰਨੀਆਂ ਪਈਆਂ।
ਆਹ ਦੇ ਪਈਆਂ
ਸਾਰੀ ਆਹ ਮੜੱਪ ਪਏ ਨੇ ਵਿੱਚ, ਆਹ ਮੋਟਾ ਮੜੱਪਾ, ਗੁੱਛੇ ਹੀ ਨੇ ਜੀ।
ਆਹ ਦੇ, ਹਾਂ ਆਹ ਦੇ ਬਹੁਤੀਆਂ, ਆਹ ਦੇ ਸੁੱਕੀਆਂ ਹੋਈਆਂ ਬਹੁਤੀਆਂ ਬਾਈ।
ਆਹ ਗੁੱਛਾ ਹੀ ਆ। ਆਹ ਸੁੱਕੀਆਂ ਪਈਆਂ ਸਾਰੀਆਂ ਹੀ।
ਚਲੋ ਕੋਈ ਨਹੀਂ, ਬਹੁਤ ਵਧੀਆ ਸਫਾਈ ਹੋ ਗਈ। ਤੇ ਹੁਣ ਖੱਟੀ ਲੱਸੀ ਲਾ ਦਈਏ ਇਹਨਾਂ ਨੂੰ, ਕਿਉਂਕਿ ਤੰਦਰੁਸਤ ਵੀ ਕਰਨੇ ਨਾਲ ਦੀ ਨਾਲ, ਡਾਈਆਂ ਛੱਡਣੇ 2-4 ਦਿਨ ਨੂੰ। ਲਓ ਬਈ, ਆਹ ਲੈ ਫੜੀਆਂ ਵਰਤ ਦਈਏ ਹੁਣ ਇਹਨਾਂ ਨੂੰ ਪੂਰੀ ਫੁੱਲ ਫੁੱਲੇ ਦੇ ਦਾਂ,
ਆਹ ਲੱਗੇ ਆਹੋ, ਜਿੰਨੇ ਜਿੰਨੇ ਜਾਂਦੀ ਆ ਉਹਨਾਂ ਨੂੰ ਦਿਓ ਬਸ।
ਦਈਏ ਇਹਨਾਂ ਨੂੰ ਖੱਟੀ ਲੱਸੀ, ਅੰਦਰ ਕਰੀਏ ਸੈੱਟ ਇਹਨਾਂ ਦੇ। ਇਹ ਬੱਚਿਆਂ ਨੂੰ ਚੱਲ ਘੱਟ ਲਾਇਆ ਤਾਂ ਆਪਾਂ ਹਨਾ, ਟੇਢਾ ਨਾ ਕਰ ਗਏ ਓਏ।
ਅਮਰ ਵੀ ਕਰੀ ਜਾਂਦੇ।
ਬਹੁਤ ਹੈ,
ਬਸ
ਚਲੇ ਗਈ 30 35 ml।
ਕਰ ਦੋ ਪੁੱਠਾ ਫਿਰ ਉਹ ਮੈਟ।
ਹਾਂ ਵੀਰੇ, ਰਿਜ਼ਲਟ ਤਾਂ ਦਿਖੂ ਨਾ ਆਪਾਂ ਨੂੰ। ਚਲੋ ਬਾਈ ਦੇ ਦਈਏ ਲੱਸੀ। ਲਓ ਵੀ ਸਾਰਿਆਂ ਨੂੰ ਦੇਤੀ ਲੱਸੀ ਤੇ ਫੇਰ ਦੁਬਾਰਾ ਕੱਢਣ ਲੱਗੇ ਜੂਨਾਂ। ਦਾੜ ਦਾੜ ਨਿਕਲ ਰਹੀਆਂ, ਤੁਹਾਨੂੰ ਬਾਅਦ ਚੋਂ ਦਿਖਾਉਣੇ ਆ ਫਿਰ ਇਹ ਵੀ ਜੁਗਾੜ। ਫੇਰ ਆ ਗਿਆ ਬਾਈ ਜਿਹੜਾ ਨਵਾਂ ਕਬੂਤਰ ਫਿਰ ਰਿਹਾ, ਉਹ ਲੰਘ ਗਿਆ, ਉਹ ਦੇਖੋ ਆਉਂਦਾ ਇੱਥੇ ਨੂੰ। ਇਹ ਚੱਲ ਆਓ ਕੋਠੀ ਤੇ, ਹੁਣ ਬੈਠ ਗਿਆ ਉੱਥੇ ਜਾ ਕੇ। ਤੇ ਇਹਨਾਂ ਦਾ ਕੰਮ ਜਾਰੀ ਹੈ, ਕੱਢ ਰਹੇ ਆ ਜੂਨਾਂ ਤੇ ਜੂਨਾਂ ਇਹ। ਓ ਬਾਈ ਖੁੱਡੇ ਦੀ ਵੀ ਸਫਾਈ ਕਰਤੀ, ਜਾਲ ਦੀ ਵੀ ਕਰਤੀ, ਮਲੱਪ ਵੀ ਤੁਹਾਨੂੰ ਦਿਖਾਉਣੇ ਆ। ਤੇ ਇਹਨਾਂ ਨੂੰ ਛੱਡਣ ਲੱਗਿਆ ਹੁਣ ਅੰਦਰ, ਦਾਣਾ ਪਾਣੀ ਪਾਈਏ। ਆਹ ਦੇਖ ਲਓ ਇੰਨਾ ਨਿਕਲਿਆ ਸਮਾਨ ਅੰਦਰੋਂ। ਆਹ ਦੇਖੋ ਜਾਲ ਦੀ ਸਫਾਈ ਕਰਤੀ, ਖੁੱਡੇ ਦੀ ਵੀ ਦਿਖਾ ਦਾਂ ਤੁਹਾਨੂੰ। ਲੈ ਓਕੇ ਰਿਪੋਰਟ ਹੈ। ਚਲੋ ਦਾਣੇ ਦੂਣੇ ਪਾਈਏ ਇਹਨਾਂ ਨੂੰ। ਖੜ ਜਾਓ ਖੜ ਜਾਓ ਖੜ ਜਾਓ, ਕੋਲ ਨੂੰ ਕਰ ਲਿਓ ਹਨਾ। ਲੱਗੇ ਆ ਵੀ ਛੱਡਣ ਕਬੂਤਰਾਂ ਨੂੰ ਅੰਦਰ।
ਮੇਰੇ ਬਾਜੀ।
ਬਸ ਬਸ।
ਇਹ ਵੀ ਕਬੂਤਰ ਅੰਦਰ ਤੁਹਾਨੂੰ ਦਿਖਾਵਾਂ ਫਿਰ, ਦੱਸਿਓ ਫਿਰ ਕਿਵੇਂ ਕਹਿਰ ਹੈ ਕੰਮ। ਲੈ ਦੇਖੋ ਫਿਰ ਕਹਿਰ ਹੀ ਹੋਇਆ ਪਿਆ। ਦੇਖੋ ਲੈ ਬਾਹਲਾ ਸਮਾਨ ਨਿਕਲਿਆ ਬਾਈ। ਹੁਣ ਰਲੇ ਜੇ ਰਹਿਣਗੇ 3-4 ਮਹੀਨੇ ਚੱਲ। ਓਕੇ ਰਿਪੋਰਟਾਂ, ਹੁਣ ਦਾਣੇ ਦੂਣੇ ਪਾ ਦਈਏ ਇਹਨਾਂ ਨੂੰ। ਖੜ ਜਾਓ ਖੜ ਜਾਓ, ਸਾਲੇ ਬਾਹਰ ਨਾ ਨਿਕਲ ਆਇਓ। ਲਓ ਜੀ ਮਿੱਤਰੋ, ਪਾਤੇ ਦਾਣੇ, ਦਾਣਾ ਪਾਣੀ ਚੁਗਣ ਤੋਂ ਫਿਰ ਕਰਕੇ ਬੰਦ ਜਾਂਦਾ ਜਾਂਦਾ ਲਾ ਕੇ ਚੱਲਦੇ ਆਂ ਤੇ ਮਿਲਾਂਗੇ ਅਗਲੇ ਵਲੌਗ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਹੁਣ ਅਗਲੇ ਵਲੌਗ ਵਿੱਚ।